ਖੜੇ ਹੋ?
ਇਹ ਗੱਡੀ ਬਾਉਂਡ ਕੀਤੀ ਆ ਜੀ ਅਸੀਂ। ਇਹ ਗੱਡੀ ਨੂੰ ਇੱਕ ਤਾਂ ਆਹ ਲੋਕਾਂ ਜਿੰਨੇ ਵੀ ਥ੍ਰੀ ਵੀਲਰ ਵਾਲੇ ਸਾਰੇ ਨੋਟ ਕਰ ਲੈਣ, ਇਹਨਾਂ ਨੇ ਸਾਰਿਆਂ ਨੇ ਇਹ ਨੰਬਰ ਪਲੇਟਾਂ ਲਗਾਈਆਂ ਹੋਈਆਂ ਵੀ ਅਸੀਂ ਵਾਰਦਾਤ ਕਰਨੀ। ਇਹ ਲੋਕ ਸ਼ੱਕੀ ਆਧਾਰ ਤੇ ਹੁੰਦੇ ਆ, ਇਸ ਕਰਕੇ ਇੱਥੇ ਹੀ ਰੋਕਿਆ, ਮਨਾ ਕੀਤਾ, ਗੁਰੂ ਅਰਜਨ ਦੇਵ ਨਗਰ ਕੋਈ ਵੀ ਇਹ ਜਗ੍ਹਾ ਤੇ ਵਹੀਕਲ ਨਹੀਂ ਲਾਊਗਾ। ਇਹਨਾਂ ਨੂੰ ਬੜੇ ਪਿਆਰ ਨਾਲ ਸਮਝਾ ਲਿਆ, ਗਰੀਬ ਆਦਮੀ ਆ, ਰੋਟੀ ਪਾਣੀ ਖਾਣ ਆਪਦਾ, ਕੋਈ ਗੱਲ ਨਹੀਂ। ਇਹਨਾਂ ਦੇ ਛੋਟੇ ਛੋਟੇ ਚਲਾਨ ਕਰਕੇ ਵੀ ਸਮਝਾ ਲਿਆ, ਪਰ ਹੁਣ ਇਹ ਹੱਦਾਂ ਪਾਰ ਕਰ ਚੁੱਕੇ ਆ। ਇਹਨਾਂ ਦੀ ਯੂਨਿਟੀ ਬਣੀ ਆ, ਪੰਜ ਛੇ ਬੰਦੇ ਆ, ਉਹ ਕਹਿੰਦੇ ਜੀ ਅਸੀਂ ਤੇ ਇੱਥੇ ਹੀ ਲਾਉਣੇ ਆ। ਹੁਣ ਇਹ ਜਿਹੜਾ ਅਗਲਾ ਫੈਸਲਾ ਅਸੀਂ ਲਿਆ ਵਾ ਵੀ ਜਿਹੜਾ ਵੀ ਇੱਥੇ ਲੱਗਾ ਹੋਊਗਾ, ਜਿਹਦਾ ਵੀ ਮਰਜ਼ੀ ਹੋਵੇ, ਚਾਹੇ ਕਿਸੇ ਪੁਲਿਸ ਅਫਸਰ ਦਾ ਨਾਂ ਲੈਂਦਾ ਹੋਵੇ, ਚਾਹੇ ਕਿਸੇ ਤੁਹਾਡੇ ਮਹਿਕਮੇ ਦਾ ਨਾਂ ਲੈਂਦਾ ਹੋਵੇ, ਚਾਹੇ ਕਿਸੇ ਹੋਰ ਦਾ ਲਵੇ, ਉਹਨੂੰ ਛੱਡਿਆ ਨਹੀਂ ਜਾਊ, ਬਖਸ਼ਿਆ ਨਹੀਂ ਜਾਊਗਾ। ਜਿਹੜਾ ਇੱਥੇ ਲਾਊਗਾ ਉਹਨੂੰ ਬੰਦ ਹੀ ਕੀਤਾ ਜਾਊ ਦੋ ਸੌ ਸੱਤ।
ਅੱਜ ਕੀ ਕੀ ਕਾਰਵਾਈ ਕੀਤੀ ਗਈ ਹੈ ਜੀ?
ਇਹਦੇ ਤੇ ਹੁਣ ਅਸੀਂ ਇਕੱਲਾ ਇਹਨੂੰ ਮੋਡੀਫਾਈ ਦਾ ਜ਼ਰੂਰ ਛੱਡਿਆ ਪਿਆ, ਇਹ ਜੁਰਮਾਨਾ ਜ਼ਿਆਦਾ ਵਾ, ਗਰੀਬ ਆਦਮੀ ਆ। ਇਹਦਾ ਰੋਂਗ ਪਾਰਕਿੰਗ ਤੇ ਵਿਦਆਊਟ ਲਾਇਸੈਂਸ ਤੇ ਆਰਸੀ ਦਾ ਚਲਾਨ ਕੀਤਾ ਗਿਆ, ਜਿਹਦੇ ਕਿ ਪਹਿਲਾਂ ਵੀ ਪੰਦਰਾਂ ਚਲਾਨ ਆਲਰੇਡੀ ਇੱਥੇ ਬੋਲਦੇ ਆ। ਇਸ ਕਰਕੇ ਸਾਰੇ ਕਲੀਅਰ ਹੋਣਗੇ ਤਾਂ ਚੱਲੂ।
ਇਹਦੇ ਸਾਥੀ ਵੀ ਹੋਰ ਵੀ ਹੈਗੇ ਜਿਨ੍ਹਾਂ ਦੇ ਚਲਾਨ ਕਰਦੇ ਹੋ?
ਹਾਂ, ਇੱਕ ਹੋਰ ਆ, ਉਹਦਾ ਵੀ ਚਲਾਨ ਕੀਤਾ ਜੀ, ਦੋ ਉਹਦੇ ਕੀਤੇ ਆ। ਔਰ
ਦੇਣਾ ਚਾਹੁੰਦੇ ਹੋ ਕੋਈ ਆਟੋ ਵਾਲਿਆਂ ਨੂੰ?
ਮੈਂ ਆਟੋ ਵਾਲਿਆਂ ਨੂੰ ਮੈਸੇਜ ਦੇਣਾ ਚਾਹੂੰਗਾ ਵੀ ਤੁਸੀਂ ਗਰੀਬ ਆਦਮੀ ਹੋ, ਆਪਣੀ ਰੋਟੀ ਖਾਂਦੇ ਹੋ, ਰੋਟੀ ਖਾਓ ਤਰੀਕੇ ਨਾਲ, ਲੋਕਾਂ ਨੂੰ ਪਰੇਸ਼ਾਨ ਨਾ ਕਰੋ ਰੋਡ ਤੇ ਲਾ ਕੇ। ਜਿੱਥੇ ਤੁਹਾਡੀ ਜਗ੍ਹਾ ਵਾ, ਸਾਈਡ ਤੇ ਕਿਤੇ ਲਾ ਕੇ ਸਵਾਰੀ ਭਰੋ। ਆਹ ਵੇਖੋ, ਬਿਲਕੁਲ ਡਿਵਾਈਡਰ ਦੇ ਨਾਲ, ਆਹ ਦਿਖਾਓ, ਬਿਲਕੁਲ ਆਹ ਡਿਵਾਈਡਰ ਦੇ ਨਾਲ ਲਾਉਂਦੇ, ਜਿੱਥੋਂ ਲੋਕਾਂ ਨੇ ਜਾਣਾ ਹੈ। ਗੁਰੂ ਅਰਜਨ ਦੇਵ ਨਗਰ ਤੋਂ ਇੱਥੋਂ ਟ੍ਰੈਫਿਕ ਨੇ ਸਿੱਧਾ ਕ੍ਰਾਸ ਕਰਨਾ ਤੇ ਇੱਥੇ ਆਟੋ ਲਾ ਲੈਂਦੇ ਆ। ਇਹਨਾਂ ਦੇ ਚਲਾਨ ਜਿਹੜਾ ਇੱਥੇ ਜਿਹੜਾ ਵੀ ਲਾਊਗਾ ਉਹਨੂੰ ਬੰਦ ਕੀਤਾ ਜਾਊਗਾ, ਜਿਹੜਾ ਭਜਾਊਗਾ ਉੱਤੇ ਪਰਚਾ ਵੀ ਦਿੱਤਾ ਜਾਊਗਾ।